ਹਾਂਜੀ ਦੋਸਤੋ, ਜੋ ਅੱਜ ਚੱਕਰਵਾਤੀ ਹਨੇਰੀ, ਚੱਕਰਵਾਤੀ ਤੂਫਾਨ ਆਇਆ ਦੋਸਤੋ, ਤੁਹਾਡੇ ਨਾਲ ਬੜੀ ਦੁਖੀ ਦਿਲ ਦੇ ਨਾਲ ਜੋ ਕਿ ਮੰਦਭਾਗੀ ਘਟਨਾਵਾਂ ਵਾਪਰੀਆਂ ਇਸ ਚੱਕਰਵਾਤੀ ਦੌਰਾਨ ਸਾਂਝੀ ਕਰਨ ਲੱਗਿਆ ਦੋਸਤੋ। ਬਹੁਤ ਜ਼ਿਆਦਾ ਮੰਦੇ ਮੰਦਭਾਗੀ ਘਟਨਾਵਾਂ ਦੇ ਵਿੱਚ ਦੀ ਦੇਖਿਆ ਦੋਸਤੋ। ਕਈ ਤਾਂ ਪਿੰਡਾਂ ਦੇ ਵਿੱਚ ਜਿਵੇਂ ਘਰਾਂ ਦੇ ਚਾਰ ਦੀਵਾਰੀ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਦੋਸਤੋ, ਜੋ ਕਿ ਪਿੰਡ ਆਕਲੀਆ ਵਿਖੇ ਵੀ ਆਪਣੇ ਨਾਲ ਦੇ ਪਿੰਡ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਵੇਂ ਕਹਿ ਸਕਦੇ ਹਾਂ ਘਰਾਂ ਦੇ ਵਿੱਚ ਵੀ ਆਹ ਤੁਸੀਂ ਲਹਿਰ ਦੇਖ ਸਕਦੇ ਹੋ, ਇਹ ਜਿਹੜੀ ਲਪੇਟ ਜਿਸ ਨੇ ਘਰਾਂ ਨੂੰ ਇਹਨਾਂ ਨੇ ਲਪੇਟ ਦੇ ਵਿੱਚ ਲਿਆ ਇਹਨੇ ਅਤੇ ਉਸ ਘਰਾਂ ਨੂੰ ਵੀ ਇਹਨੇ ਜੜੋਂ ਹਿਲਾ ਕੇ ਰੱਖਤਾ ਦੋਸਤੋ। ਬਹੁਤ ਜ਼ਿਆਦਾ ਗੜੇਮਾਰੀ ਕਿਸਾਨੀ ਵੀਰਾਂ ਲਈ ਵੀ ਬਹੁਤ ਜ਼ਿਆਦਾ ਮਾੜੀ ਹੋਈ ਹੈ ਦੋਸਤੋ। ਆਹ ਕੰਧਾਂ ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਪਿੰਡ ਆਕਲੀਆ ਰੋਡ 'ਤੇ ਘਰਾਂ ਦੀਆਂ ਕੰਧਾਂ ਨੂੰ ਵੀ ਇਸ ਚੱਕਰਵਾਤੀ ਨੇ ਆਪਣੀ ਲਪੇਟ ਦੇ ਵਿੱਚ ਲਿਆ, ਘਰਾਂ ਨੂੰ ਵੀ ਚੱਕਰਵਾਤੀ ਨੇ ਲਪੇਟ 'ਚ ਲਿਆ ਦੋਸਤੋ। ਬਹੁਤ ਸਾਰੇ ਘਰਾਂ ਦੇ ਵਿੱਚ ਜੋ ਕਿ ਕੰਧਾਂ ਜਾਂ ਕਮਰਿਆਂ ਨੂੰ ਅਤੇ ਪਸ਼ੂਆਂ ਨੂੰ ਜਾਨੀ ਮਾਨੀ ਬਚਾਇਆ ਹੈ ਨੁਕਸਾਨ। ਆਹ ਗੜੇਮਾਰੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਜੋ ਕਿਸਾਨੀ ਵੀਰਾਂ ਦੀ ਖੇਤੀਬਾੜੀ ਤੇ ਖੇਤੀ ਦੇ ਜੋ ਕਿ ਕਣਕਾਂ ਦੇ ਫਸਲ ਤੇ ਵੀ ਬਹੁਤ ਜ਼ਿਆਦਾ ਮਾੜਾ ਅਸਰ ਪਿਆ। ਬੜੀ ਮੰਦਭਾਗੀ ਘਟਨਾ ਘਟਨਾ ਦੋਸਤੋ। ਆਖੀ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਗੜਿਆਂ ਨੂੰ, ਜੋ ਕਿ ਕਣਕ ਦੀਆਂ ਬੱਲੀਆਂ ਦੇ ਉੱਪਰ ਵੀ ਬਹੁਤ ਅਸਰ ਪਿਆ ਇਸ ਚੀਜ਼ ਦਾ। ਆਹ ਚੈੱਕ ਕਰ ਸਕਦੇ ਹੋ ਦੋਸਤੋ, ਜੋ ਕਿ ਆਕਲੀਆ ਜਲਾਲ ਰੋਡ ਆ, ਬਰਨਾਲਾ ਰੋਡ ਦੋਸਤੋ। ਇੱਥੇ ਵੀ ਆਹ ਤਸਵੀਰਾਂ ਤੁਸੀਂ ਆਪ ਖੁਦ ਚੈੱਕ ਕਰੋ ਦੋਸਤੋ ਵੀਡੀਓ ਨੂੰ, ਕਿ ਜਿਹੜੀਆਂ ਸਾਹਮਣੇ ਸਕਰੀਨ ਚੱਲ ਰਹੀਆਂ ਬਹੁਤ ਜ਼ਿਆਦਾ ਵੱਡੇ ਦਰਖਤਾਂ ਨੂੰ ਜੋ ਜੜ੍ਹਾਂ ਤੋਂ ਹਿਲਾ ਕੇ ਸੜਕਾਂ ਦੇ ਉੱਪਰ ਸੁੱਟਤੇ ਆ ਤੇ ਆਉਣ ਦੇ ਜਾਂਦੇ ਮੁਸਾਫਰ ਆਹ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਿਚਾਰੇ ਇਸ ਗੜੇਮਾਰੀ ਦੀ ਲਪੇਟ ਤੇ ਚੱਕਰਵਾਤੀ ਦੀ ਲਪੇਟ ਦੇ ਵਿੱਚ ਆ ਕੇ ਪਰੇਸ਼ਾਨ ਵੀ ਹੋਏ ਆ। ਬਹੁਤ ਜ਼ਿਆਦਾ ਨੁਕਸਾਨ ਘਰਾਂ ਦੇ। ਆਹ ਡੇਰਾ ਤੁਸੀਂ ਚੈੱਕ ਕਰ ਸਕਦੇ ਹੋ, ਬਿਆਸ ਜੋ ਕਿ ਡੇਰਾ, ਇਹਦੇ ਵੀ ਉੱਪਰ ਜੋ ਛੱਤ ਵਗੈਰਾ ਸੀਗੀ ਇਹਦੀ ਇਹਦੀ ਵੀ ਬਹੁਤ ਜ਼ਿਆਦਾ ਗੰਭੀਰਤਾ ਹਾਲਤ ਦੇ ਵਿੱਚ ਤੋੜ ਭੱਜ ਕਰੀ ਆ। ਬਾਕੀ ਆ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਸਪੈਦੇ ਵੀ ਐਡੇ ਐਡੇ ਬਹੁਤ ਜ਼ਿਆਦਾ ਵਜਨਦਾਰ ਤੇ ਜੜ੍ਹਾਂ ਵਾਲੇ ਕਹਿ ਸਕਦੇ, ਜਿਹਨੂੰ ਪੱਟ ਪੱਟ ਕੇ ਹਨੇਰੀ ਨੇ ਸੜਕਾਂ ਤੇ ਇੱਦਾਂ ਵਿਛਾਤਾ, ਵੇਖ ਸਕਦੇ ਹੋ ਤੁਸੀਂ ਦੋਸਤੋ। ਪਰ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਦੋਸਤੋ। ਬਾਕੀ ਤੁਹਾਨੂੰ ਦੱਸਿਆ ਵੀ ਆਹ ਡੇਰੇ ਬਾਰੇ ਦੇਖੋ ਤੁਸੀਂ, ਡੇਰੇ ਦੀ ਛੱਤ ਦੇ ਜੋ ਵੀ ਉਹਦੇ ਉੱਪਰ ਛੱਤ ਪਾਈ ਹੋਈ ਸੀ, ਸਾਰੇ ਦਾ ਨੁਕਸਾਨ ਕਰਤਾ। ਆਹ ਰੋਡ ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ ਦਰਖਤਾਂ ਨੂੰ, ਆਉਂਦੇ ਜਾਂਦੇ ਰਾਹੀ ਵਿਚਾਰੇ ਪਰੇਸ਼ਾਨੀ ਦੇ ਨਾਲ ਰਸਤੇ ਬਣਾਉਂਦੇ। ਉਹ ਦੇਖ ਲਓ ਤੁਸੀਂ ਵਹੀਕਲ ਖੜ੍ਹੇ ਆ ਸਾਰੇ ਤੇ ਸਾਰੀ ਸੜਕ ਕਵਰ ਕਰਤੀ ਦਰਖਤਾਂ ਨੇ ਦੋਸਤੋ, ਸਫੈਦਿਆਂ ਨੇ, ਐਡੇ ਐਡੇ ਇੱਧਰ ਮੋਟੇ ਦਰਖਤਾਂ ਨੇ। ਬਾਕੀ ਗੜੇਮਾਰੀ ਨੂੰ ਦੋਸਤੋ ਆਹ ਗੱਡੀ ਨੂੰ ਚੈੱਕ ਕਰੋ, ਵੇਖੋ ਵੀ ਬਹੁਤ ਜ਼ਿਆਦਾ ਜਿਹੜੇ ਗੜੇ ਆਪਾਂ ਵੱਡੇ ਕਹਿ ਸਕਦੇ ਜਿਨ੍ਹਾਂ ਨੇ ਗੱਡੀ ਨੂੰ ਨੁਕਸਾਨ ਪਹੁੰਚਾਇਆ, ਸੈਲਰਾਂ ਦੀਆਂ ਛੱਤਾਂ ਚੱਕਤੀਆਂ ਦੋਸਤੋ।
ਜੋ ਸੈਲਰ ਦੇਖ ਸਕਦੇ ਹੋ ਤੁਸੀਂ, ਤੇ ਜਾਨੀ ਮਾਲੀ ਨੁਕਸਾਨ ਵੀ ਹੋਇਆ, ਜੋ ਕਿ ਸੈਲਰ ਦੇ ਵਿੱਚ ਇੱਕ ਵਿਅਕਤੀ ਦੀ ਘਟਨਾ ਵੀ ਮਿਲੀ ਆਪਾਂ ਨੂੰ। ਤੇ ਬਾਕੀ ਤੁਸੀਂ ਇਹ ਦੇਖੋ ਦੋਸਤੋ ਵੀ ਜਿਹੜੇ ਗੜੇ ਨੇ, ਗੜੇਮਾਰੀ ਐਡੀ ਹੋਈ ਆ ਜਿਹਦਾ ਕਿ ਸਾਰੇ ਘਰਾਂ ਤੇ ਜਾਨੀ ਮਾਲੀ ਨੁਕਸਾਨ, ਕਿਸਾਨੀ ਵੀਰਾਂ ਦੀ ਖੇਤੀ ਉਹਤੇ ਵੀ ਬਹੁਤ ਜ਼ਿਆਦਾ ਵੱਡਾ ਨੁਕਸਾਨ। ਤੇ ਇਹ ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਇਹੋ ਜਿਹੇ ਹਾਲਾਤ ਮਿਲੇ ਆ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਕਿ ਗੜੇ ਪੈਣ ਤੋਂ ਬਾਅਦ ਇੱਕ ਇੱਕ ਦੋ ਦੋ ਘੰਟੇ ਗੜੇ ਖੂੰਜਿਆਂ ਦੇ ਨਾਲ ਪਏ, ਫਰਸ਼ ਦੇ ਉੱਪਰ ਪਏ, ਤੁਰ ਕੇ ਲੱਗ ਵੀ ਇੰਨੇ ਮੋਟੇ ਗੜੇ ਜਿਨ੍ਹਾਂ ਦੇ ਨਾਲ ਗੱਡੀਆਂ ਮਸ਼ੀਨਰੀਆਂ ਦੇ ਸ਼ੀਸ਼ੇ ਵਗੈਰਾ ਵੀ ਭੰਨ ਦਿੱਤੇ ਆ। ਬਾਕੀ ਦੋਸਤੋ ਤੁਸੀਂ ਕੁਦਰਤੀ ਜੀਵੀ ਜਾਂ ਕੁਦਰਤੀ ਜੀਵਨ ਦਾ ਪਤਾ ਹੋਇਆ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ, ਜਿਹੜੇ ਵਿਚਾਰੇ ਇੱਕ ਆਪਣੀ ਅੱਖਾਂ 'ਚ ਫਸ ਗਏ। ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਦੋਸਤੋ ਇਹ। ਤੁਸੀਂ ਖੁਦ ਚੈੱਕ ਕਰ ਸਕਦੇ ਹੋ ਕਿ ਜਿਹੜੇ ਵਿਚਾਰੇ ਇਸ ਚੱਕਰਵਾਤੀ ਭੂਚਾਲ ਕਹਿ ਸਕਦੇ, ਤੂਫਾਨ ਕਹਿ ਸਕਦੇ ਹਾਂ, ਜਿਹੜੇ ਇਹਦੇ ਵਿੱਚ ਆ ਗਏ ਆ ਤੇ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਜਾਂ ਤਾਂ ਵਿਚਾਰੇ ਉਹਨਾਂ ਨੂੰ ਆਪ ਨੂੰ ਖੁਦ ਨੂੰ ਪਤਾ ਜਾਂ ਉਸ ਵਾਹਿਗੁਰੂ ਪਰਮਾਤਮਾ ਨੂੰ ਪਤਾ। ਤੁਸੀਂ ਖੁਦ ਚੈੱਕ ਕਰ ਸਕਦੇ ਹੋ ਇਹ ਚੀਜ਼ਾਂ ਨੂੰ ਦੋਸਤੋ। ਬਾਕੀ ਕਹਿੰਦੇ ਹੁੰਦੇ ਵੀ ਜੋ ਇਹ ਅਜਿਹੀਆਂ ਘਟਨਾਵਾਂ ਹੁੰਦੀਆਂ, ਜੋ ਨੁਕਸਾਨ ਜਾਨ ਮਾਲ ਦੇ ਹੋਏ ਆ, ਚਾਹੇ ਜ਼ਿੰਮੇਵਾਰ ਪੰਛੀਆਂ ਦੇ ਹੋਏ ਆ, ਉਹ ਚੀਜ਼ਾਂ ਨੂੰ ਤਾਂ ਵਾਹਿਗੁਰੂ ਦੀ ਸ੍ਰਿਸ਼ਟੀ ਅਨੁਸਾਰ ਹੀ ਭਾਣਾ ਮੰਨਣਾ ਪੈਂਦਾ ਦੋਸਤੋ। ਬਾਕੀ ਤੁਸੀਂ ਇਹ ਚੀਜ਼ ਨੂੰ ਦੇਖੋ ਵੀ ਜਿਹੜੇ ਇਹਨਾਂ ਦੇ ਲਪੇ ਜਿਹੜੇ ਲਪੇਟ ਵਿੱਚ ਆ ਗਏ ਦੋਸਤੋ, ਉਹਨਾਂ ਦੇ ਕੀ ਬੀਤੀ। ਬਹੁਤ ਜ਼ਿਆਦਾ, ਜਿਵੇਂ ਪਿੰਡ ਤੁਹਾਨੂੰ ਦੱਸਿਆ ਜਾ ਰਿਹਾ ਪਿੰਡ ਵਿੱਚ ਬਹੁਤ ਜ਼ਿਆਦਾ ਇਹ ਦੇਖਣ ਨੂੰ ਮਿਲੀਆਂ। ਉਹਦਾ ਗੜੇ ਦੇਖ ਸਕਦੇ ਹੋ ਤੁਸੀਂ ਦੋਸਤੋ, ਆ ਬਿਜਲੀ ਦੇ ਖੰਭੇ, ਟਰਾਂਸਫਾਰਮ ਵਗੈਰਾ ਦੋਸਤੋ ਚੱਕ ਚੱਕ ਹਨੇਰੀ ਨੇ ਜੜ੍ਹਾਂ ਤੋਂ ਉਖਾੜ ਕੇ ਸੁੱਟ ਤੇ। ਤਾਰਾਂ ਵਗੈਰਾ ਬਿਜਲੀ ਦੀਆਂ ਦੇਖ ਸਕਦੇ ਹੋ, ਟਰਾਂਸਫਾਰਮ ਵਗੈਰਾ। ਤੇ ਬਾਕੀ ਤੁਹਾਨੂੰ ਦੱਸਿਆ ਦੋਸਤੋ ਵੀ ਜਿਹੜੇ ਘਰਾਂ ਦੇ ਨੁਕਸਾਨ ਹੋਏ ਆ, ਘਰਾਂ ਦੇ ਨੁਕਸਾਨ ਵੀ ਬਹੁਤ ਜ਼ਿਆਦਾ ਹੋਏ ਆ, ਦੇਖ ਸਕਦੇ ਹੋ। ਸੈਲਰ ਘਰਾਂ ਦੇ, ਕਿਸਾਨੀ ਵੀਰਾਂ ਦੀ, ਖੇਤੀਬਾੜੀ ਦੇ, ਇਹਨੇ ਸਾਰੇ ਪਾਸੇ ਹੀ ਦੋਸਤੋ ਇਸ ਗੜੇਮਾਰੀ ਦਾ ਬਹੁਤ ਜ਼ਿਆਦਾ ਨੁਕਸਾਨ ਤੇ ਮੰਦਭਾਗੀ ਘਟਨਾ ਆਪਾਂ ਕਹਿ ਸਕਦੇ ਹਾਂ ਵੀ ਵਾਹਿਗੁਰੂ ਦੀ ਜੋ ਹੋਣਾ ਤਾਂ ਉਸ ਪਰਮਾਤਮਾ ਦੇ ਹੱਥ ਵੱਸ ਆ ਦੋਸਤੋ, ਪਰ ਫਿਰ ਵੀ ਜੇ ਦੇਖੀਏ ਵੀ ਇਸ ਸ੍ਰਿਸ਼ਟੀ ਦੇ ਦੌਰਾਨ ਆਪਾਂ ਦੇਖੀਏ ਇਹ ਕੁਦਰਤ ਦੀ ਖੇਡ ਦੇ ਦੌਰਾਨ ਤੇ ਇਹ ਪਰਮਾਤਮਾ ਵੱਲੋਂ ਧੱਕਾ ਹੀ ਕੀਤਾ ਗਿਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਦੋਸਤੋ, ਥੋੜ੍ਹਾ ਨਹੀਂ। ਘਰਾਂ ਦੇ ਵਿੱਚ ਦੇਖ ਲਓ ਤੁਸੀਂ। ਤੇ ਬਾਕੀ ਜੋ ਪੰਪ ਵਗੈਰਾ ਵੀ, ਕਈ ਪੰਪਾਂ 'ਤੇ ਵੀ ਦੋਸਤੋ ਵੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਭਾਰੀ ਮਾਤਰਾ ਵਿੱਚ। ਤੇ ਦਰਖਤਾਂ ਦੇ ਉੱਪਰ ਵੇਖ ਲਓ ਤੁਸੀਂ ਸਲੇਟਾਂ ਵਗੈਰਾ ਐਂ ਟੰਗਦੀਆਂ ਦੋਸਤੋ, ਜੋ ਟੀਨਾਂ ਵਗੈਰਾ ਦੀਆਂ ਸੀਗੀਆਂ ਲਿਫਾਫਿਆਂ ਵਾਂਗ। ਤੇ ਇਹ ਆਪਾਂ ਚੱਕਰਵਾਤੀ ਜਿਹੜੀ ਲਪੇਟ ਆ ਦੋਸਤੋ, ਬਹੁਤ ਜ਼ਿਆਦਾ ਮੰਦਭਾਗੀ ਘਟਨਾ। ਪਰਮਾਤਮਾ ਸੱਚੇ ਪਾਤਸ਼ਾਹ ਦੇ ਅੱਗੇ ਤਾਂ ਆਪਾਂ ਇਹੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੀ, ਕੁੱਲ ਤੇ ਆਉਣ ਵਾਲਾ ਸਮਾਂ ਚੰਗਾ ਲੈ ਕੇ ਆਵੇ ਦੋਸਤੋ। ਬਹੁਤ ਜ਼ਿਆਦਾ ਨੁਕਸਾਨ ਹੋਇਆ।